ਡਾਕਟਰ ਦਲਜੀਤ ਸਿੰਘ ਚੀਮਾ ਉਹਨਾਂ ਨੇ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਸਮਾਗਮ ਦੇ ਉੱਤੇ ਜਿਹੜੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੇ ਇੱਕ ਭਾਸ਼ਣ ਸੀਗਾ, ਉਹਨੂੰ ਲੈ ਕੇ, ਉਹਨੂੰ ਨਾਲ ਜੋੜ ਕੇ ਜਿਹੜੀਆਂ ਸਿੱਧੇ ਰੂਪ ਦੇ ਵਿੱਚ ਦੋ ਦਸੰਬਰ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਹੁਕਮਨਾਮਿਆਂ ਨੂੰ ਇੱਕ ਸਾਜ਼ਿਸ਼ ਕਰਾਰ ਦਿੱਤਾ, ਬੇਹੱਦ ਮੰਦਭਾਗਾ ਤੇ ਦੁਖਦਾਈ ਆ। ਤੇ ਉਹਨਾਂ ਹੁਕਮਨਾਮਿਆਂ ਨੂੰ ਸੁਣਾਉਣ ਵਾਲਿਆਂ ਨੂੰ ਸਾਜ਼ਿਸ਼ ਕਰਤਾ ਕਰਾਰ ਦੇ ਦਿੱਤਾ। ਆਪਣੀ ਬੁਖਲਾਹਟ ਵਿੱਚ ਉਹ ਇੱਥੋਂ ਤੱਕ ਭੁੱਲ ਗਏ ਵੀ ਜਿਹੜੇ ਹੁਕਮਨਾਮੇ ਜਿੱਥੇ ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਤੁਸੀਂ ਉਹਨਾਂ ਨੂੰ ਤਾਂ ਸਾਜ਼ਿਸ਼ ਕਰਤਾ ਕਹਿ ਹੀ ਦਿੱਤਾ, ਉਹ ਵੀ ਮੰਦਭਾਗਾ। ਉਹਦੇ ਨਾਲ ਨਾਲ ਮੌਜੂਦਾ ਅੱਜ ਦੇ ਉਸ ਸਮੇਂ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਅੱਜ ਮੌਜੂਦਾ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੇ ਗਿਆਨੀ ਰਘਵੀਰ ਸਿੰਘ, ਤੁਸੀਂ ਉਹਨਾਂ ਨੂੰ ਵੀ ਸਿੱਧੇ ਰੂਪ ਵਿੱਚ ਉਹ ਸਾਜ਼ਿਸ਼ ਕਰਤਿਆਂ ਦੀ ਸੂਚੀ ਵਿੱਚ ਸ਼ਾਮਿਲ ਕਰ ਦਿੱਤਾ। ਸੋ ਇਹਦੇ ਲਈ ਤੁਸੀਂ ਜਿਹੜਾ ਜ਼ਰੀਆ ਅਪਣਾਇਆ, ਜਿਹੜੀ ਕੋਝੀ ਸਾਜ਼ਿਸ਼ ਜਿਹਦਾ ਮੈਂ ਅੱਜ ਪਰਦਾਫਾਸ਼ ਕਰਨ ਲੱਗਿਆ, ਮੈਂ ਸਮਝਦਾ ਬੇਹੱਦ ਮੰਦਭਾਗੀ ਆ, ਹੋਸ਼ੀ ਰਾਜਨੀਤੀ ਆ, ਸਾਡੀ ਅੱਜ ਦੀ ਤਰਾਸਦੀ ਆ। ਡਾਕਟਰ ਦਲਜੀਤ ਸਿੰਘ ਚੀਮਾ ਉਹਨਾਂ ਨੇ ਜਿਹੜੀ ਵੀਡੀਓ ਆਪਣੀ ਪੀਸੀ ਦੇ ਵਿੱਚ ਦਿਖਾਈ ਤੇ ਜਦੋਂ ਮੀਡੀਆ ਵਾਲੇ, ਮੈਂ ਤੁਹਾਨੂੰ ਵੀਡੀਓ ਦਿਖਾਉਣ ਲੱਗਿਆ, ਪਹਿਲਾਂ ਤੁਸੀਂ ਧਿਆਨ ਨਾਲ, ਮੈਂ ਕਹਿੰਦਾ ਵੀ ਇਹਦਾ ਸ਼ਬਦ ਸ਼ਬਦ ਤੁਹਾਨੂੰ ਦੋ ਵੀਡੀਓਜ਼ ਦਿਖਾਊਂਗਾ। ਇਹ ਜਿਹੜੀ ਵੀਡੀਓ ਐਡਿਟ ਕਰਕੇ ਉਹਨਾਂ ਨੇ, ਡਾਕਟਰ ਦਲਜੀਤ ਚੀਮਾ ਨੇ ਆਪਣੇ ਪੇਜ ਤੇ ਵੀ ਐਡਿਟ ਕਰਕੇ ਪਾਈ, ਯੂਥ ਅਕਾਲੀ ਦਲ ਦੇ ਪੇਜ ਤੇ ਐਡਿਟ ਹੈ, ਇੱਥੋਂ ਤੱਕ ਕਿ ਜਿਹੜੇ ਮੀਡੀਆ ਗਰੁੱਪਸ ਨੇ, ਮੀਡੀਆ ਕਰਮੀਆਂ ਨੂੰ ਜਿਹੜੀ ਉਹ ਵੀਡੀਓ ਭੇਜੀ ਗਈ, ਉਹ ਵੀ ਐਡਿਟਡ ਵੀਡੀਓ ਭੇਜੀ ਗਈ, ਜਿਹੜੀ ਪੀਟੀਸੀ ਚੈਨਲ ਤੇ ਹੋਰ ਜ਼ਿਆਦਾਤਰ ਕਈ ਚੈਨਲਾਂ ਤੇ ਚੱਲ ਰਹੀ ਆ। ਬੇਹੱਦ ਮੰਦਭਾਗਾ। ਪਹਿਲਾਂ ਤਾਂ ਅਸੀਂ ਉਸ ਦਿਨ ਹੀ ਕਲੀਅਰ ਕਰਤਿਆ ਸੀ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਚੰਦੂਮਾਜਰਾ ਸਾਹਿਬ, ਇਹਦੇ ਵਿੱਚ ਪਹਿਲਾਂ ਮੈਂ ਤੁਹਾਨੂੰ ਇਹ ਸੁਣਾਉਣਾ ਹੈ, ਕਿਰਪਾ ਕਰਕੇ ਬੜੇ ਗੌਰ ਨਾਲ ਸੁਣਨ ਦੀ ਕੋਸ਼ਿਸ਼ ਕਰੋ। ਇਹ ਐਡਿਟਡ ਵੀਡੀਓ ਆ ਜਿਹੜੀ ਮੀਡੀਆ ਨੂੰ ਭੇਜੀ ਗਈ ਤੇ ਡਾਕਟਰ ਚੀਮਾ ਨੇ ਆਪਣੇ ਪੇਜ ਤੋਂ ਪਾਈ। ਜਿਹੜੀ ਉਹਨਾਂ ਨੇ ਸੁਣਾਈ ਉਹ ਓਰੀਜਨਲ ਸੀ, ਪਰ ਕਿਉਂਕਿ ਉਹ ਡਾਕਟਰ ਚੀਮਾ ਦੀ ਪ੍ਰੈਸ ਕਾਨਫਰੰਸ ਦੇ ਮੁੱਦੇ ਨੂੰ ਮੈਚ ਨਹੀਂ ਸੀ ਕਰਦੀ ਓਰੀਜਨਲ ਵੀਡੀਓ, ਫਿਰ ਉਹਨਾਂ ਨੇ ਐਡਿਟ ਕਰਕੇ ਪਾਈ। ਹੁਣ ਸੁਣੋ ਜਰਾ ਐਡਿਟ ਵੀਡੀਓ ਵਿੱਚ ਕੀ ਆ।
ਤੇ ਉਸ ਸੁਧਾਰ ਲਹਿਰ ਦਾ ਕਨਵੀਨਰ ਢੀਂਡਸਾ ਸਾਹਿਬ ਨੇ ਬਣਾਇਆ, ਉੱਥੇ ਯਕੀਨ ਕਰਿਓ
ਥੋੜਾ ਪਿੱਛੇ ਕਰ, ਥੋੜਾ ਪਿੱਛੇ ਕਰ,
ਤੇ ਉਸ ਸੁਧਾਰ ਲਹਿਰ ਦਾ ਕਨਵੀਨਰ ਢੀਂਡਸਾ ਸਾਹਿਬ ਨੇ ਬਣਾਇਆ, ਉੱਥੇ ਯਕੀਨ ਕਰਿਓ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਪਹਿਲਾਂ ਬਦਲਤਾ, ਫਿਰ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਲਾਤਾ ਤੇ ਅਸੀਂ ਚੰਡੀਗੜ੍ਹ ਇਹਨਾਂ ਨੂੰ ਸੱਦਿਆ।
ਥੋੜਾ ਪਿੱਛੇ, ਥੋੜਾ ਪਿੱਛੇ।
ਪਰ ਢੀਂਡਸਾ ਸਾਹਿਬ ਦੀ ਕੋਠੀ।
ਹੂੰ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਇਹਦੇ ਵਿੱਚ ਕਹਿ ਕੀ ਰਹੇ ਹੁਣ ਸਮਝਣ ਦੀ ਕੋਸ਼ਿਸ਼ ਕਰੋ ਵੀ ਉਹਨਾਂ ਨੂੰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰੀ ਤੋਂ ਹਟਾਤਿਆ, ਫਿਰ ਤਖਤ ਸ੍ਰੀ ਦਮਦਮਾ ਸਾਹਿਬ ਦੀ ਜਥੇਦਾਰੀ ਜਥੇਦਾਰ ਲਾਤਿਆ, ਤੇ ਇਹ ਪ੍ਰਭਾਵ ਇਸ ਵੀਡੀਓ ਰਾਹੀਂ ਉਹਨੂੰ ਐਡਿਟ ਕਰਕੇ ਦਿੱਤਾ ਗਿਆ ਵੀ ਜਥੇਦਾਰ ਲਾਤਿਆ ਤੇ ਅਸੀਂ ਨਾਲ ਦੀ ਨਾਲ ਉਹਨਾਂ ਨੂੰ ਬੁਲਾਤਿਆ, ਨਾਲ ਦੀ ਨਾਲ ਬੁਲਾਇਆ। ਆਹ ਜਰਾ ਦੁਬਾਰਾ ਇੱਕ ਵਾਰੀ ਫੇਰ ਸੁਣੋ।
ਸੁਧਾਰ ਲਹਿਰ ਦਾ ਕਨਵੀਨਰ ਢੀਂਡਸਾ ਸਾਹਿਬ ਨੇ ਬਣਾਇਆ, ਉੱਥੇ ਯਕੀਨ ਕਰਿਓ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਪਹਿਲਾਂ ਬਦਲਤਾ, ਫਿਰ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਲਾਤਾ ਤੇ ਅਸੀਂ ਚੰਡੀਗੜ੍ਹ ਇਹਨਾਂ ਨੂੰ ਸੱਦਿਆ।
ਹੁਣ ਮੈਂ ਤੁਹਾਨੂੰ ਇਹ ਕਹਿਣੇ ਆ ਨਾ ਵੀ ਜਿਵੇਂ ਵੀਡੀਓ ਜਿਹੜੇ ਓਰੀਜਨਲ ਵੀਡੀਓ, ਮੈਂ ਤੁਹਾਨੂੰ ਇਹ ਵੀਡੀਓ ਐਡਿਟਡ ਵੀਡੀਓ ਆ ਤੇ ਵੀਡੀਓ ਪੀਟੀਸੀ ਚੈਨਲ ਸਮੇਤ ਹੋਰ ਕਈ ਚੈਨਲਾਂ ਨੂੰ ਭੇਜੀ ਗਈ। ਪੀਟੀਸੀ ਚੈਨਲ ਤਾਂ ਚਲੋ ਹੈ ਹੀ ਇਹਨਾਂ ਦਾ, ਬਾਕੀ ਚੈਨਲਸ ਨੂੰ ਵੀ ਭੇਜੀ ਗਈ ਤੇ ਬਾਕੀ ਮੀਡੀਆ ਹਾਊਸਿਸ ਨੂੰ ਵੀ। ਤਾਂ ਇੱਕ ਵੱਡੀ ਕਨਫਿਊਜ਼ਨ ਜਦੋਂ ਪੱਤਰਕਾਰ ਸਵਾਲ ਕਰਦੇ ਸੀ, ਉਹ ਇਸ ਐਡਿਟਡ ਵੀਡੀਓ ਦੇ ਰਾਹੀਂ ਕਰਦੇ ਸੀ, ਅਸੀਂ ਜਵਾਬ ਦਿੰਦੇ ਸੀ ਤਾਂ ਉਹ ਓਰੀਜਨਲ ਵੀਡੀਓ ਜਿਹੜਾ ਅਸਲੀ ਭਾਸ਼ਣ ਸੀਗਾ, ਕਿਤੇ ਨਾ ਕਿਤੇ ਬਹੁਤ ਵੱਡੀ ਕਨਫਿਊਜ਼ਨ ਕ੍ਰੀਏਟ ਹੋ ਰਹੀ ਸੀ। ਹੁਣ ਮੈਂ ਤੁਹਾਨੂੰ ਓਰੀਜਨਲ ਜਿਹੜੀ ਚੰਦੂਮਾਜਰਾ ਸਾਹਿਬ ਦਾ ਭਾਸ਼ਣ ਸੀ, ਹੁਣ ਕਿਰਪਾ ਕਰਕੇ ਉਹ ਵੀ ਸੁਣਨ ਦੀ ਕੋਸ਼ਿਸ਼ ਕਰੋ।
ਪਰ ਢੀਂਡਸਾ ਸਾਹਿਬ ਦੀ ਕੋਠੀ ਦੇ ਵਿੱਚ ਬੈਠ ਕੇ ਸਰ ਗੁਰਪ੍ਰਤਾਪ ਸਿੰਘ ਵਡਾਲੇ ਨੂੰ ਜਿੱਥੇ ਉਹ ਸੁਧਾਰ ਲਹਿਰ ਦਾ ਕਨਵੀਨਰ ਢੀਂਡਸਾ ਸਾਹਿਬ ਨੇ ਬਣਾਇਆ, ਉੱਥੇ ਯਕੀਨ ਕਰਿਓ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਪਹਿਲਾਂ ਬਦਲਤਾ, ਫਿਰ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਲਾਤਾ, ਉੱਥੋਂ ਵੀ ਤੁਹਮਤਾਂ ਲਾ ਕੇ, ਦੋਸ਼ ਲਾ ਕੇ, ਕਿਰਦਾਰ ਕੁਸ਼ੀ ਕਰਕੇ, ਝੂਠੇ ਇਲਜ਼ਾਮ ਲਾ ਕੇ ਇਹਨਾਂ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਚੰਡੀਗੜ੍ਹ ਇਹਨਾਂ ਨੂੰ ਸੱਦਿਆ। ਸੁਧਾਰ ਲਹਿਰ ਦੇ ਸਾਰੇ ਆਗੂ ਬੈਠੇ।
ਇਹ ਓਰੀਜਨਲ ਵੀਡੀਓ ਹੈ ਜੀ। ਇਹ ਚੀਮਾ ਸਾਹਿਬ ਨੇ ਮੈਨੂੰ ਇਹ ਦੱਸੋ ਵੀ ਆਪਣੇ ਪੇਜ ਤੇ ਐਡਿਟਡ ਵੀਡੀਓ ਪਾਈ ਤੇ ਮੀਡੀਆ ਨੂੰ ਐਡਿਟਡ ਵੀਡੀਓ ਭੇਜੀ। ਐਡੀ ਹੋਸ਼ੀ ਰਾਜਨੀਤੀ ਯਾਰ, ਤੁਸੀਂ ਆਪਣੀ ਗੱਲ ਨੂੰ ਜਚਾਉਣ ਵਾਸਤੇ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਜਥੇਦਾਰ ਦਮਦਮਾ ਸਾਹਿਬ ਲਾਤਿਆ ਤੇ ਅਸੀਂ ਬੁਲਾਤਿਆ, ਇੱਕ ਇਹ ਪ੍ਰਭਾਵ ਦੇਣ ਵਾਸਤੇ ਵੀ ਨਾਲ ਦੀ ਨਾਲ ਬੁਲਾਇਆ ਗਿਆ ਕਿ ਇਹ ਸ਼ਾਇਦ ਦੋ ਦਸੰਬਰ ਤੋਂ ਪਹਿਲਾਂ ਦਾ ਵਾਕਾ, ਇਹ ਦਿਖਾਉਣ ਵਾਸਤੇ। ਐਡੀ ਹੋਸ਼ੀ ਰਾਜਨੀਤੀ। ਜ਼ਿੰਮੇਵਾਰ ਲੋਕ, ਮੈਂ ਸਮਝਦਾ ਤੁਸੀਂ ਕਾਹਦੇ ਲਈ ਕੇਵਲ ਦੋ ਦਸੰਬਰ ਦੇ ਹੁਕਮਨਾਮੇ ਨੂੰ ਨਿਸ਼ਾਨਾ ਬਣਾ ਕੇ ਉਹਦੇ ਤੇ ਸ਼ੰਕੇ ਖੜੇ ਕਰਵਾਉਣ ਲਈ ਐਸੀ ਰਾਜਨੀਤੀ ਬੇਹੱਦ ਦੁਖਦਾਈ ਆ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਵੱਲੋਂ। ਮੈਂ ਸਮਝਦਾ ਇੱਕ ਆਮ ਵੀ ਅੱਜ ਦੀ ਅੱਜ ਦੀ ਸਾਡੀ ਤਰਾਸਦੀ ਆ ਐਸੀ ਰਾਤ। ਤੇ ਮੈਨੂੰ ਇਸ ਚੀਜ਼ ਦੀ ਹੈਰਾਨੀ ਆ ਵੀ ਐਡੇ ਵੱਡੇ ਪੱਧਰ ਤੇ ਸਾਰਾ ਮੀਡੀਆ ਇਨਵੋਲਵ ਕਰ ਲਿਆ, ਸਾਰੇ ਮੀਡੀਆ ਨੂੰ ਹੀ ਧੋਖਾ ਦੇ ਦਿੱਤਾ ਇਸ ਸਾਰੇ ਮਸਲੇ ਦੇ ਵਿੱਚ। ਇਸ ਤੋਂ ਵੱਡੀ ਮੈਂ ਸਮਝਦਾ ਕਿਵੇਂ ਵਿਸ਼ਵਾਸ ਕਰਨ ਕਰਨਗੇ ਨਾਲੇ ਮੀਡੀਆ ਆਪਣੇ ਤੇ ਨਾਲੇ ਲੋਕ ਆਪਣੇ ਤੇ। ਸੋ ਮੈਂ ਜਿੱਥੇ ਸੰਗਤ ਨੂੰ ਕਹਿਣਾ ਵੀ ਬਹੁਤ ਸੁਚੇਤ ਰਹਿਣ ਦੀ ਲੋੜ ਹੈ, ਜਿਹੜੇ ਲੋਕ ਇਸ ਹੱਦ ਤੱਕ ਜਾ ਸਕਦੇ ਨੇ ਉਹ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਮੈਂ ਇੱਕ ਵਾਰੀ ਫੇਰ ਦੁਬਾਰਾ ਦੁਹਰਾਉਣਾ ਵੀ ਗਿਆਨੀ ਹਰਪ੍ਰੀਤ ਸਿੰਘ ਜੀ, ਜਿਸ ਦਿਨ ਦਾ ਜ਼ਿਕਰ ਪ੍ਰੋਫੈਸਰ ਚੰਦੂਮਾਜਰਾ ਸਾਹਿਬ ਕਰ ਰਹੇ ਨੇ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਢੀਂਡਸਾ ਸਾਹਿਬ ਦੀ ਕੋਠੀ ਆਏ, ਉਹ ਸਤਾਰਾਂ ਮਈ ਨੂੰ ਆਏ ਤੇ ਉਹਨਾਂ ਨੂੰ ਉਤਾਰਿਆ ਗਿਆ ਦਸ ਫਰਵਰੀ ਨੂੰ।
ਦਸ ਫਰਵਰੀ ਤੇ ਸਤਾਰਾਂ ਮਈ ਕਿੱਥੇ ਹੈ? ਦਸ ਫਰਵਰੀ ਤੋਂ ਬਾਅਦ ਤਾਂ ਨਾਲੇ ਜਿਸ ਦਿਨ ਢੀਂਡਸਾ ਸਾਹਿਬ ਦੀ ਕੋਠੀ ਆਏ, ਲੁੱਕ ਕੇ ਨਹੀਂ ਆਏ, ਕੁਦਰਤੀ ਮੀਡੀਆ ਉੱਥੇ ਸੀ, ਮੀਡੀਆ ਨਾਲ ਗੱਲਬਾਤ ਕੀਤੀ ਉਹਨਾਂ ਨੇ ਵੀ ਢੀਂਡਸਾ ਸਾਹਿਬ ਦਾ ਹਾਲ ਚਾਲ ਪੁੱਛਣਾ ਹੈ। ਉੱਥੇ ਇੱਕ ਇੱਕ ਸਾਰਿਆਂ ਨੇ ਅਨਉਪਚਾਰਿਕ ਰੂਪ 'ਚ ਹੀ ਕਹਿ ਲਓ ਵੀ ਢੀਂਡਸਾ ਸਾਹਿਬ ਨੇ ਇੱਛਾ ਜ਼ਾਹਰ ਕੀਤੀ, ਇਹ ਆਪਦੇ ਦਿਲ ਦੀ ਗੱਲ ਰੱਖੀ ਉਹਨਾਂ ਦੇ ਸਾਹਮਣੇ, ਤੇ ਗਿਆਨੀ ਜੀ ਨੇ ਬਲਕਿ ਉਸ ਸਮੇਂ ਨਾ ਕਰਤੀ ਵੀ ਹਜੇ ਦੇਖਦੇ ਹਾਂ, ਬਲਕਿ ਬਾਕੀ ਹੋਰ ਕਈ ਸੱਜਣਾਂ ਨੇ, ਕਈ ਪੰਥਕ ਹਸਤੀਆਂ ਨੇ ਉਹਨਾਂ ਨੂੰ ਇਸ ਗੱਲ ਲਈ ਮਨਾਉਣ ਦੀ ਕੋਸ਼ਿਸ਼ ਕੀਤੀ। ਪਰ ਜਦੋਂ ਇੱਕ ਨਿਰਪੱਖ ਢੰਗ ਦੇ ਨਾਲ ਜਦੋਂ ਚੋਣ ਪ੍ਰੋਸੈਸ ਚੱਲਿਆ, ਡੈਲੀਗੇਟਾਂ ਨੇ ਫੇਰ ਗਿਆਨੀ ਹਰਪ੍ਰੀਤ ਸਿੰਘ ਕੋਲੇ ਬਾਰ-ਬਾਰ ਜਾ ਕੇ ਜਿਹੜੇ ਪੰਜਾਬ ਭਰ ਦੇ ਵਿੱਚੋਂ ਚੁਣੇ ਸੀ, ਉਹਨਾਂ ਨੇ ਬੇਨਤੀਆਂ ਕੀਤੀਆਂ, ਚੋਣ ਹੋਈ ਤਾਂ ਉਹਨਾਂ ਨੇ ਸਵੀਕਾਰ ਕੀਤਾ ਇਹ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਦਾ ਇੱਕ ਚੈਲੰਜ। ਮੈਂ ਸਮਝਦਾ ਅੱਜ ਦੇ ਦੌਰ ਦੇ ਵਿੱਚ ਇੱਕ ਪਾਰਟੀ ਜਿਸ ਪਾਰਟੀ ਦੀਆਂ ਜ਼ਮਾਨਤਾਂ ਜ਼ਬਤ ਹੋ ਚੁੱਕੀਆਂ, ਲਗਾਤਾਰ ਹਾਰਾਂ ਦਾ ਸਾਹਮਣਾ ਕਰ ਰਹੀ ਹੈ, ਜਿਸ ਪਾਰਟੀ ਦੀ ਲੋੜ ਅੱਜ ਪੰਜਾਬ ਦੇ ਲੋਕਾਂ ਨੂੰ, ਉਸ ਪਾਰਟੀ ਨੂੰ ਖੜਾ ਹੋਣ ਖੜਾ ਕਰਨ ਲਈ ਮੈਂ ਸਮਝਦਾ ਬੀੜਾ ਗਿਆਨੀ ਹਰਪ੍ਰੀਤ ਸਿੰਘ ਨੇ ਉਹਦੀ ਅਗਵਾਈ ਕਰਨ ਦਾ ਜਿਹੜਾ ਹੌਸਲਾ ਦਿਖਾਇਆ, ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਤੇ ਇਹ ਇਹ ਆਮ ਲੋਕਾਂ ਦੀ ਚਾਹਨਾ ਸੀ ਵੀ ਐਸਾ ਪ੍ਰਧਾਨ, ਉਹਨਾਂ ਦੀ ਕਲਪਨਾ ਸੀ ਵੀ ਇੱਕ ਗੁਰਸਿੱਖ ਹੱਥ ਦੇ ਵਿੱਚ ਸ੍ਰੀ ਸਾਹਿਬ ਉਹਦੇ ਹੋਵੇ, ਉਹਦੀ ਸ਼ਬਦਾਵਲੀ, ਉਹਨੂੰ ਧਰਮ ਦਾ ਗਿਆਨ ਹੋਵੇ, ਉਹਨੂੰ ਪੰਜਾਬੀ ਸੱਭਿਆਚਾਰ ਤੇ ਪੰਜਾਬੀ ਬੋਲੀ ਤੇ ਉਹਦੀ ਡੂੰਘੀ ਪਕੜ ਹੋਵੇ। ਇਹ ਲੋਕਾਂ ਦੀ ਕਲਪਨਾ ਸੀ ਜਦੋਂ ਅਸੀਂ ਝੁੰਦਾ ਕਮੇਟੀ ਦੇ ਵਿੱਚ ਵੀ ਲੋਕਾਂ ਕੋਲੇ ਗਏ। ਸੋ ਸਾਡਾ ਅੱਜ ਦਾ ਕੰਸਰਨ ਕਿ ਐਸੀ ਸਾਜ਼ਿਸ਼ ਕਰਨ ਵਾਲੇ ਲੋਕ ਕਿੱਡੇ, ਉਹਨਾਂ ਦੀ ਬੁਖਲਾਹਟ ਦੇਖੋ ਤੇ ਉਹਨਾਂ ਦਾ ਦਿਮਾਗ ਦੇਖੋ ਕਿ ਕਿਸ ਹੱਦ ਤੱਕ ਉਹ ਹੇਠਾਂ ਹੇਠਾਂ ਆ ਸਕਦੇ ਨੇ। ਬੇਹੱਦ ਮੰਦਭਾਗਾ, ਬੇਹੱਦ ਦੁਖਦਾਈ ਆ ਮੈਂ ਸਮਝਦਾ। ਤੇ ਇਹ ਬੁਖਲਾਹਟ ਦੀਆਂ ਨਿਸ਼ਾਨੀਆਂ ਨੇ ਨਾ ਵੀ ਕਦੇ ਇਦਾਂ ਦੀਆਂ ਹਰਕਤਾਂ, ਕਦੇ ਤੁਸੀਂ ਗੋਲ ਦਸਤਾਰ ਤੇ, ਪਹਿਲੀ ਗੱਲ ਤਾਂ ਸੰਤ ਹਰਚੰਦ ਸਿੰਘ ਲੌਂਗੋਵਾਲ ਸਾਹਿਬ ਦੀ ਬਰਸੀ, ਤਖਤ ਸ੍ਰੀ ਦਮਦਮਾ ਸਾਹਿਬ ਦੇ ਉਹ ਜਥੇਦਾਰ ਰਹੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ, ਕਿਸੇ ਆਮ ਪਰਿਵਾਰ ਦੇ, ਸਧਾਰਨ ਤੋਂ ਸਧਾਰਨ ਪਰਿਵਾਰ ਦੇ ਬਜ਼ੁਰਗ ਦੀ ਵੀ ਕੋਈ ਬਰਸੀ ਮਨਾਉਂਦਾ ਤਾਂ ਮਹਾਰਾਜ ਪ੍ਰਕਾਸ਼ ਹੁੰਦਾ ਉੱਥੇ ਬਰਸੀ ਸਮਾਗਮਾਂ ਦੇ ਉੱਤੇ। ਤੁਸੀਂ ਕੁਰਸੀਆਂ ਲਾ ਕੇ ਬਰਸੀ ਸਮਾਗਮ ਪਹਿਲੀ ਵਾਰੀ ਹੋਊਗਾ ਸੰਤ ਲੌਂਗੋਵਾਲ ਵਰਗੀ ਵਰਗੀ ਸ਼ਖਸੀਅਤ ਦਾ ਬਰਸੀ ਸਮਾਗਮ ਕੁਰਸੀਆਂ ਲਾ ਕੇ ਕਿਸੇ ਅਕਾਲੀ ਕਹਾਉਣ ਵਾਲੇ ਲੋਕਾਂ ਨੇ ਕੀਤਾ ਹੋਵੇ। ਤੇ ਫਿਰ ਤੁਸੀਂ ਇਹ ਵੀ ਥੋੜੀ ਬੁਖਲਾਹਟ ਹੀ ਸੀ ਇੱਕ ਤਰ੍ਹਾਂ ਨਾਲ, ਕੇਵਲ ਆਪਣਾ ਇਕੱਠ ਦਿਖਾਉਣ ਲਈ ਵੀ ਕੁਰਸੀਆਂ ਥੋੜਾ ਇਕੱਠ ਵੱਡਾ ਵੱਡਾ ਦਿਖਣ ਲੱਗ ਜਾਂਦਾ। ਸੋ ਇਹ ਇੱਕ ਰੁਝਾਨ ਸੀ ਜਿਹੜਾ ਦਿਖਿਆ ਉਸ ਦਿਨ ਲੌਂਗੋਵਾਲ ਦੀ ਧਰਤੀ ਤੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਅਗਵਾਈ ਦੇ ਵਿੱਚ ਹੋਈ ਉਸ ਬਰਸੀ ਸਮਾਗਮ ਦੇ ਵਿੱਚ। ਜਦੋਂ ਇਹ ਬੁਖਲਾਹਟ ਵਿੱਚ ਆਏ, ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਇੱਥੋਂ ਤੱਕ ਇੱਕ ਵਾਰੀ ਨਹੀਂ, ਉਹਨਾਂ ਨੇ ਪਹਿਲਾਂ ਰੱਖੜ ਪੁੰਨਿਆ ਤੇ ਵੀ ਕੀਤੀਆਂ ਸੀ, ਉਦੋਂ ਦਾੜ੍ਹੀ ਤੇ ਵੀ ਕੀਤੀਆਂ ਸੀ, ਉਦੋਂ ਰੂਪ ਸਰੂਪ ਹਰ ਇੱਕ ਤੇ ਤੇ ਕੀਤੀਆਂ ਸੀ, ਹੁਣ ਫੇਰ ਟਿੱਪਣੀ ਕੀਤੀ ਗੋਲ ਦਸਤਾਰ ਤੇ। ਯਾਰ ਤੁਸੀਂ ਕਿਹੜੇ ਪਾਸੇ ਨੂੰ ਚੱਲ ਗਏ? ਤੁਹਾਡੇ ਸਲਾਹਕਾਰ ਕੌਣ ਨੇ? ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਮੈਂ ਸਮਝਦਾ ਸਮਝ ਤੋਂ ਬਾਹਰ ਨੇ। ਦਸਤਾਰ ਦੀ ਸ਼ਾਨ ਲਈ, ਇਸ ਇਸ ਰੂਪ ਦੀ ਪਹਿਚਾਣ ਵਾਸਤੇ ਤੇ ਸਨਮਾਨ ਵਾਸਤੇ ਕਿਤੇ ਫਰਾਂਸ ਵਿੱਚ, ਦੂਸਰੇ ਮੁਲਕਾਂ ਵਿੱਚ ਜਦੋਂ ਕੋਈ ਹਮਲੇ ਹੁੰਦੇ ਆ, ਅਸੀਂ ਸ਼੍ਰੋਮਣੀ ਅਕਾਲੀ ਦਲ ਤਾਂ ਉਹਦੀ ਲੜਾਈ ਲੜਦਾ ਰਿਹਾ, ਇਹੀ ਪਹਿਚਾਣ ਆ, ਅਸੀਂ ਦਾਅਵੇ ਨਾਲ ਕਹਿੰਦੇ ਰਹੇ ਹਾਂ ਵੀ ਅਸੀਂ ਸਿੱਖਾਂ ਦੇ ਨੁਮਾਇੰਦੇ ਆ, ਤੇ ਤੁਸੀਂ ਗੱਲਾਂ ਕਿਹੜੀਆਂ ਕਰ ਰਹੇ ਹੋ? ਗੋਲ ਦਸਤਾਰ ਤੇ ਸ਼ੰਕੇ ਖੜੇ ਕਰਤੇ ਤੁਸੀਂ, ਉਹਨੂੰ ਸ਼ੰਕਿਆਂ ਦੇ ਘੇਰੇ ਵਿੱਚ ਲਿਆਂਦਾ। ਇੱਥੇ ਹੀ ਨਹੀਂ, ਕਦੇ ਤੁਹਾਡੇ ਲੀਡਰ ਇਸਰੂ ਵਿਖੇ ਜਾਤ ਤੇ ਹਮਲਾ ਕਰ ਰਹੇ ਨੇ, ਜਾਤ ਦਾ ਨਾਂ ਲੈ ਰਹੇ ਨੇ। ਇਹ ਅਕਾਲੀ ਕਾਨਫਰੰਸਾਂ ਦੇ ਵਿੱਚ ਤਾਂ ਇੱਕ ਆਮ ਸਧਾਰਨ ਵਿਅਕਤੀ ਵੀ ਕੋਈ ਇਦਾਂ ਦੀ ਗੱਲ ਕਰਦਾ ਉਹ ਵੀ ਮੈਂ ਸਮਝਦਾ ਉਹਨੂੰ ਵੀ ਲੋਕ ਬੁਰਾ ਮਨਾਉਂਦੇ ਨੇ ਵੀ ਯਾਰ ਕਿਹੋ ਜਿਹਾ ਬੰਦਾ। ਤੇ ਰਾਜਸੀ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਅਕਾਲੀ ਕਹਾਉਣ ਦਾ ਦਾਅਵਾ ਕਰਨ ਵਾਲੇ ਲੋਕ ਐਸੀਆਂ ਗੱਲਾਂ ਕਰਨ, ਜਾਤਾਂ ਤੇ ਹਮਲੇ ਕਰਨ, ਉਹ ਖੁਰਚਣੇ ਵਾਲੀਆਂ ਗੱਲਾਂ ਕਰਨ ਵੀ ਅਸੀਂ ਇਹ ਕਿਹੜੇ ਪਾਸੇ ਨੂੰ ਕਿਹੜੇ ਪਾਸੇ ਨੂੰ ਜਾ ਰਹੇ ਹੋ। ਮੈਂ ਅੱਜ ਵੀ ਤੁਹਾਨੂੰ, ਮੈਂ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ, ਤੁਹਾਨੂੰ ਵੀ ਬੇਨਤੀ ਕਰਦਾ ਵੀ ਪ੍ਰਮਾਤਮਾ ਤੁਹਾਨੂੰ ਸਮੱਤ ਬਖਸ਼ੇ, ਸਮੱਤ ਬਖਸ਼ੇ। ਆ ਇਹ ਕਿਹੋ ਜਿਹੇ ਕੰਮਾਂ 'ਚ ਤੁਸੀਂ ਪੈ ਗਏ? ਆਪਾਂ ਤੁਸੀਂ ਲੋਕਾਂ ਦੀ ਭਾਵਨਾ ਨੂੰ ਸਮਝੋ। ਲੋਕ ਨਾ ਤੁਹਾਡੇ ਨਾਲ ਆ, ਨਾ ਸਾਡੇ ਨਾਲ ਆ, ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਚਾਹੁੰਦੇ ਨੇ, ਤਕੜਾ ਕਰਨਾ ਚਾਹੁੰਦੇ ਆ। ਅੱਜ ਜ਼ਰੂਰਤ ਹੈ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਲੋਕਾਂ ਦੀ। ਇਸ ਭਾਵਨਾ ਨੂੰ ਸਮਝੋ, ਇਕੱਠੇ ਹੋਈਏ, ਇਕਮੁੱਠ ਹੋਈਏ। ਜੋ ਮੈਂ ਸਮਝਦਾ ਮਨ ਦੇ ਵਿੱਚੋਂ ਸਾੜਾ, ਮਨ ਦੇ ਵਿੱਚੋਂ ਲਾਲਸਾ, ਮਨ ਦੇ ਵਿੱਚੋਂ ਮੈਂ ਸਮਝਦਾ ਵੈਰ ਵਿਰੋਧ ਛੱਡਣਾ ਪੈਣਾ, ਛੱਡਣਾ ਪੈਣਾ। ਇਹ ਕਾਹਦੇ ਲਈ? ਇਹ ਤੁਸੀਂ ਕੀ ਪ੍ਰੂਫ ਕਰਨਾ ਚਾਹੁੰਦੇ ਹੋ ਇਹਦੇ ਵਿੱਚੋਂ? ਕੀ ਪ੍ਰੂਫ ਕਰਨਾ ਚਾਹੁੰਦੇ ਹੋ? ਇਦਾਂ ਦੀਆਂ ਐਡੀਟਿੰਗਸ ਕਰਕੇ, ਇਦਾਂ ਦੇ ਐਡਿਟ ਕਰ ਕਰਕੇ ਤੁਸੀਂ ਭੇਜਣਾ, ਕੀ ਪ੍ਰੂਫ ਕਰਨਾ ਚਾਹੁੰਦੇ ਹੋ? ਮੈਂ ਸਮੁੱਚੇ ਚੈਨਲ ਨੂੰ ਬੇਨਤੀ ਕਰਦਾ ਵੀ ਇਹ ਤੁਹਾਡੇ ਕੋਲੇ ਜਿਹੜਾ ਕੁਝ ਭੇਜਿਆ ਗਿਆ ਝੂਠ ਪਰੋਸਿਆ ਗਿਆ, ਤੁਸੀਂ ਵੀ ਅੱਗੋਂ ਧਿਆਨ ਰੱਖਿਆ ਕਰੋ। ਵੈਸੇ ਤੁਹਾਨੂੰ ਕਲੈਰੀਫਿਕੇਸ਼ਨ, ਕਿਉਂਕਿ ਤੁਹਾਡੇ ਤੁਹਾਨੂੰ ਲੋਕ ਸੁਣਦੇ ਨੇ, ਚੈਨਲਾਂ ਵਾਲਿਆਂ ਨੂੰ, ਮੀਡੀਆ ਨੂੰ ਦੇਖਦੇ ਨੇ ਲੋਕ। ਸੋ ਇਹ ਬਹੁਤ ਵੱਡਾ, ਮੈਂ ਮੈਂ ਸਮਝਦਾ ਕੋਈ ਵੀ ਨਹੀਂ ਸੋਚ ਸਕਦਾ ਵੀ ਐਦਾਂ ਇਸ ਢੰਗ ਨਾਲ ਗੁੰਮਰਾਹ ਕੀਤਾ ਜਾਊਗਾ, ਇਹ ਕਦੇ ਕੋਈ ਸੋਚ ਨਹੀਂ ਸਕਦਾ ਸੀਗਾ। ਸੋ ਇੱਕ ਵਾਰੀ ਫੇਰ ਮੈਂ ਤੁਹਾਡਾ ਸਾਰਿਆਂ ਦਾ, ਸਾਡਾ ਮਕਸਦ ਕਿਸੇ ਨੂੰ ਨੀਵਾਂ ਦਿਖਾਉਣਾ ਜਾਂ ਕਿਸੇ ਦੇ ਸਾਹਮਣੇ ਉੱਚਾ ਹੋਣ ਦਾ ਨਹੀਂ। ਸਾਡਾ ਮਕਸਦ ਕੇਵਲ ਤੇ ਕੇਵਲ ਇਹ ਆ, ਇੱਕ ਤਾਂ ਅੱਜ ਦਾ ਮਕਸਦ ਮੇਰਾ ਕੇਵਲ ਤੇ ਕੇਵਲ ਇਹ ਆ ਵੀ ਐਦਾਂ ਦੀ ਰਾਜਨੀਤੀ ਤੋਂ ਆਪਾਂ ਨੂੰ ਸੁਚੇਤ ਰਹਿਣਾ ਪੈਣਾ। ਮੇਰਾ ਉਹਨਾਂ ਨੂੰ ਕੋਈ ਕੁਛ ਨਹੀਂ ਅਸੀਂ ਕਹਿਣਾ ਚਾਹੁੰਦੇ, ਸਾਡਾ ਸਿਰਫ ਮਕਸਦ, ਮੇਨ ਮਕਸਦ ਇਹ ਆ ਵੀ ਆਪਾਂ ਨੂੰ ਸੁਚੇਤ ਰਹਿਣਾ ਪੈਣਾ। ਦੋ ਦਸੰਬਰ ਦੇ ਜਿਹੜੇ ਹੁਕਮਨਾਮਾ ਸੀ, ਉਹਦੀ ਜਿਹੜੀ ਭਾਵਨਾ ਸੀ, ਮੈਂ ਸਾਰੇ ਆਪਣੇ ਆਪ ਨੂੰ ਅਕਾਲੀ ਕਹਾਉਣ ਵਾਲੇ ਲੋਕਾਂ ਨੂੰ ਬੇਨਤੀ ਕਰਦਾ ਵੀ ਉਹ ਭਾਵਨਾ ਕੇਵਲ ਤੇ ਕੇਵਲ ਪੰਜਾਬ ਦੀ ਇਸ ਖੇਤਰੀ ਪਾਰਟੀ ਨੂੰ, ਖਾਲਸਾ ਪੰਥ ਦੀ ਇਸ ਨੁਮਾਇੰਦਾ ਜਮਾਤ ਨੂੰ ਮੁੜ ਸੁਰਜੀਤ, ਮੁੜ ਇਕੱਠੇ ਕਰਨ ਦੀ ਸੀ। ਤੇ ਮੈਂ ਬੇਨਤੀ ਕਰਦਾ ਦੂਜੇ ਧੜੇ ਵਾਲਿਆਂ ਨੂੰ ਵੀ ਕਿ ਤੁਸੀਂ ਇਸ ਭਾਵਨਾ ਨੂੰ ਸਮਝੋ। ਇਹ ਭਾਵਨਾ ਸ਼੍ਰੀ ਅਕਾਲ ਤਖਤ ਸਾਹਿਬ ਨੇ ਨਹੀਂ ਕੇਵਲ ਪ੍ਰਗਟ ਕੀਤੀ, ਇਹ ਭਾਵਨਾ ਸੰਗਤ ਦੀ ਆ, ਇਹ ਭਾਵਨਾ ਪਿੰਡਾਂ ਦੇ ਵਿੱਚ ਆਮ ਬੈਠੇ ਉਹਨਾਂ ਲੋਕਾਂ ਦੀ ਆ ਵੀ ਸ਼੍ਰੋਮਣੀ ਅਕਾਲੀ ਦਲ ਮੁੜ ਬੁਲੰਦੀਆਂ ਦੇ ਛੂਹੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੋ ਜਿਹਾ ਹੋਣਾ ਚਾਹੀਦਾ ਉਹੋ ਜਿਹਾ ਪ੍ਰਧਾਨ ਮਿਲਿਆ।